ਮੇਰਠ ਦੀ ਮੁਸਕਾਨ ਵਰਗਾ ਇੱਕ ਹੋਰ ਕਾਂਡ, ਪਤਨੀ ਨੇ ਪਤੀ ਦੀ ਸਿਰਫ ਇੱਕ ਹੱਥ ਨਾਲ ਹੀ ਗਲਾ ਦਬਾ ਕੇ ਜੀਵਨ ਲੀਲਾ ਸਮਾਪਤ ਕਰਤੀ, ਕਿਉਂਕਿ ਉਹਦੇ ਦੂਜੇ ਹੱਥ ਦੇ ਉੱਤੇ ਸੱਟ ਵੱਜੀ ਹੋਈ ਸੀ। ਚਾਰ ਅਪ੍ਰੈਲ ਦੋ ਹਜ਼ਾਰ ਪੱਚੀ, ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਬਿਜਨੌਰ, ਇੱਥੋਂ ਦੀ ਇੱਕ ਕਲੋਨੀ ਆਦਰਸ਼ ਨਗਰ, ਇੱਥੋਂ ਦੀ ਇੱਕ ਛੱਬੀ ਸਾਲਾ ਔਰਤ ਕਰੀਬ ਦੁਪਹਿਰ ਇੱਕ ਵਜੇ ਰੋਂਦੇ ਹੋਏ ਆਪਦੇ ਦੇਵਰ ਨੂੰ ਫੋਨ ਮਿਲਾਉਂਦੀ ਆ, ਜਿਸ ਦਾ ਨਾਮ ਪਿਊਸ਼ ਸੀ, ਤੇ ਉਹਦੇ ਦੁਆਰਾ ਉਸ ਨੂੰ ਕਿਹਾ ਜਾਂਦਾ ਕਿ ਮੇਰੇ ਪਤੀ ਦੀਪਕ ਕੁਰਸੀ ਤੇ ਬੈਠੇ ਹੋਏ ਅਚਾਨਕ ਹੀ ਨੀਚੇ ਡਿੱਗ ਪਏ ਤੇ ਤੂੰ ਆ ਜਾ। ਪਰ ਉਹ ਕਾਫੀ ਸਮੇਂ ਤੱਕ ਜਦੋਂ ਤੱਕ ਨਹੀਂ ਆਉਂਦਾ ਤੇ ਦੀਪਕ ਦੇ ਭਰਾ ਨੂੰ ਉਹ ਦੁਬਾਰਾ ਤੋਂ ਫਿਰ ਤੋਂ ਫੋਨ ਲਗਾਉਂਦੀ ਹੈ ਤੇ ਕਹਿੰਦੀ ਹੈ ਕਿ ਤੂੰ ਜਲਦੀ ਆ ਜਾ, ਸ਼ਾਇਦ ਉਸ ਨੂੰ ਹਾਰਟ ਅਟੈਕ ਆਇਆ। ਪਰ ਉਹ ਜ਼ਿਆਦਾ ਇੰਤਜ਼ਾਰ ਨਹੀਂ ਕਰਦੀ ਤੇ ਨਜ਼ਦੀਕ ਦੇ ਹੀ ਇੱਕ ਹਸਪੀਟਲ ਦੇ ਵਿੱਚ ਉਸ ਨੂੰ ਲੈ ਕੇ ਜਾਂਦੀ ਹੈ, ਜਦੋਂ ਕਿ ਉਸ ਦੀ ਬੁੱਕਲ ਦੇ ਵਿੱਚ ਇੱਕ ਛੇ ਮਹੀਨੇ ਦਾ ਬੇਟਾ ਵੀ ਸੀ। ਉਹ ਰੋਂਦੇ ਹੋਏ ਹਸਪੀਟਲ ਪਹੁੰਚੀ, ਪਰ ਇਸ ਹਸਪੀਟਲ ਦੇ ਦੁਆਰਾ ਉਸਦੇ ਪਤੀ ਨੂੰ ਜ਼ਿਲ੍ਹਾ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ। ਪਰ ਜਦੋਂ ਡਾਕਟਰ ਦੇ ਦੁਆਰਾ ਉਸ ਨੂੰ ਚੈੱਕ ਕੀਤਾ ਜਾਂਦਾ, ਉਸ ਵਕਤ ਤੱਕ ਉਹਦੇ ਸਰੀਰ ਦੇ ਵਿੱਚ ਦਮ ਮੌਜੂਦ ਨਹੀਂ ਸੀ। ਉਹ ਉਸ ਸਮੇਂ ਤੱਕ ਮਰ ਚੁੱਕਿਆ ਸੀ, ਨਬਜ਼ ਬੰਦ ਹੋ ਚੁੱਕੀ ਸੀ। ਜਦੋਂ ਹੀ ਇਹ ਗੱਲ ਉਸ ਨੂੰ ਪਤਾ ਲੱਗਦੀ ਹੈ ਤਾਂ ਉਸਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਸੀ। ਇਸ ਤੋਂ ਬਾਅਦ ਕੁਝ ਸਮੇਂ ਦੇ ਵਿੱਚ ਹੀ ਉੱਥੇ ਸਾਰੇ ਰਿਸ਼ਤੇਦਾਰ ਵੀ ਆ ਚੁੱਕੇ ਸੀ। ਘਰ ਵਾਲਿਆਂ ਨੇ ਕਹਿਣਾ ਸ਼ੁਰੂ ਕਰਤਾ ਕਿ ਉਸ ਨੂੰ ਘਰ ਲੈ ਕੇ ਚੱਲੋ, ਪਰ ਪੂਰੇ ਪਰਿਵਾਰ ਦੇ ਦਿਮਾਗ 'ਚ ਮੇਰਠ ਵਾਲੀ ਘਟਨਾ ਚੱਲ ਰਹੀ ਸੀ ਕਿ ਕਿਸ ਤਰ੍ਹਾਂ ਮੁਸਕਾਨ ਨੇ ਸਾਹਿਲ ਨਾਲ ਮਿਲ ਕੇ ਗੌਰਵ ਨੂੰ ਡਰਮ ਦੇ ਵਿੱਚ ਪੈਕ ਕਰਤਾ ਸੀ, ਤੇ ਇਸੇ ਕਰਕੇ ਪਰਿਵਾਰ ਵੱਲੋਂ ਦੀਪਕ ਦੇ ਪੋਸਟਮਾਰਟਮ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਆ। ਇਹ ਸੁਣਦੇ ਹੀ ਸ਼ਿਬਾਨੀ, ਜੋ ਕਿ ਦੀਪਕ ਦੀ ਪਤਨੀ ਸੀ, ਉਹ ਰੋਂਦੇ ਹੋਏ ਗੁੱਸੇ ਨਾਲ ਕਹਿੰਦੀ ਆ ਕਿ ਮੈਂ ਆਪਦੇ ਪਤੀ ਦੀ ਚੀਰ-ਫਾੜ ਨਹੀਂ ਹੋਣ ਦੇਵਾਂਗੀ। ਪਰ ਦੀਪਕ ਦਾ ਭਰਾ, ਚਾਚਾ ਤੇ ਮਾਂ ਤੇ ਹੋਰ ਰਿਸ਼ਤੇਦਾਰਾਂ ਦੁਆਰਾ ਕਹਿਣਾ ਸ਼ੁਰੂ ਕਰ ਦਿੱਤਾ ਜਾਂਦਾ ਕਿ ਪੋਸਟਮਾਰਟਮ ਤੋਂ ਬਿਨਾਂ ਉਹ ਦੀਪਕ ਨੂੰ ਇੱਥੋਂ ਲੈ ਕੇ ਨਹੀਂ ਜਾਣਗੇ। ਇਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਜਾਂਦਾ, ਪੁਲਿਸ ਉੱਥੇ ਆਉਂਦੀ ਆ ਤੇ ਸਾਰੀ ਗੱਲ ਪੁਲਿਸ ਨੂੰ ਦੱਸੀ ਜਾਂਦੀ ਆ। ਤਾਂ ਫਿਰ ਪੁਲਿਸ ਕਹਿੰਦੀ ਆ ਕਿ ਹੁਣ ਤੁਸੀਂ ਚਾਹੋ ਜਾਂ ਨਾ ਚਾਹੋ, ਇਸ ਦਾ ਪੋਸਟਮਾਰਟਮ ਤਾਂ ਹੋ ਕੇ ਹੀ ਰਹੂਗਾ। ਦੀਪਕ ਦੇ ਭਰਾ ਵੱਲੋਂ ਐਫ ਆਈ ਆਰ ਕਰਵਾਈ ਜਾਂਦੀ ਆ ਤੇ ਦੀਪਕ ਦਾ ਪੋਸਟਮਾਰਟਮ ਹੁੰਦਾ। ਕੁਝ ਹੀ ਸਮੇਂ 'ਚ ਪੋਸਟਮਾਰਟਮ ਰਿਪੋਰਟ ਵੀ ਆ ਚੁੱਕੀ ਸੀ ਤੇ ਇਸ ਰਿਪੋਰਟ ਤੋਂ ਪਤਾ ਚੱਲਦਾ ਕਿ ਦੀਪਕ ਕਿਸੇ ਚੇਅਰ ਤੋਂ ਨਹੀਂ ਸੀ ਡਿੱਗਿਆ, ਨਾ ਹੀ ਉਸ ਨੂੰ ਹਾਰਟ ਅਟੈਕ ਆਇਆ ਸੀ, ਬਲਕਿ ਉਹਦੀ ਤਾਂ ਗਲਾ ਦਬਾ ਕੇ ਹੱਤਿਆ ਕੀਤੀ ਗਈ ਸੀ। ਹੁਣ ਪੁਲਿਸ ਤੇ ਰਿਸ਼ਤੇਦਾਰ ਜਾਣਨਾ ਚਾਹੁੰਦੇ ਸੀ ਕਿ ਇਹ ਕੀਤਾ ਕਿਸ ਨੇ। ਇਸ ਤੋਂ ਬਾਅਦ ਇਹ ਮਾਮਲਾ ਮੀਡੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਫੈਲਣ ਲੱਗਿਆ, ਸੋਸ਼ਲ ਮੀਡੀਆ ਤੇ ਵੀ ਆਇਆ ਤੇ ਲੋਕਾਂ ਦੇ ਦੁਆਰਾ ਕਹਿਣਾ ਸ਼ੁਰੂ ਕਰ ਦਿੱਤਾ ਗਿਆ ਕਿ ਸ਼ਿਬਾਨੀ ਦੇ ਦੁਆਰਾ ਆਪਣੇ ਪਤੀ ਨੂੰ ਸਿਰਫ ਇਸ ਕਰਕੇ ਮਾਰਿਆ ਗਿਆ ਕਿਉਂਕਿ ਉਸ ਦੀ ਨੌਕਰੀ ਤੇ ਉਸ ਦਾ ਫੰਡ ਆ ਜਿਹੜਾ ਉਸ ਨੂੰ ਹੜੱਪਣਾ ਚਾਹੁੰਦੀ ਸੀ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਸ਼ਿਬਾਨੀ ਨੂੰ ਅਰੈਸਟ ਕਰ ਲਿਆ ਜਾਂਦਾ। ਇਸ ਤੋਂ ਬਾਅਦ ਸ਼ਿਬਾਨੀ ਅਲੱਗ-ਅਲੱਗ ਕਹਾਣੀਆਂ ਪੁਲਿਸ ਨੂੰ ਸੁਣਾਉਂਦੀ ਹੈ, ਪਰ ਜਦੋਂ ਪੁਲਿਸ ਆਪਦੀ ਆਈ ਤੇ ਆਈ ਤਾਂ ਉਹ ਰੱਟੇ ਹੋਏ ਤੋਤੇ ਵਾਂਗ ਬੋਲਣਾ ਸ਼ੁਰੂ ਕਰ ਦਿੰਦੀ ਆ। ਤਾਂ ਇੱਕ ਕਹਾਣੀ ਸਾਹਮਣੇ ਆਉਂਦੀ ਹੈ। ਦਰਅਸਲ ਦੀਪਕ ਕੁਮਾਰ ਨਾਂ ਦਾ ਇਹ ਲੜਕਾ ਆਪਦੇ ਤਿੰਨ ਭਰਾਵਾਂ ਚੋਂ ਸਭ ਤੋਂ ਵੱਡਾ ਸੀ, ਪੜ੍ਹਨ ਦੇ ਵਿੱਚ ਕਾਫੀ ਹੁਸ਼ਿਆਰ ਸੀ ਤੇ ਇਸੇ ਵਜ੍ਹਾ ਦੇ ਕਾਰਨ ਸੀਆਰਪੀਐਫ ਦੇ ਵਿੱਚ ਉਸਦੀ ਨੌਕਰੀ ਲੱਗ ਜਾਂਦੀ ਹੈ। ਪਰ ਉਸਨੇ ਸਾਲ ਦੋ ਹਜ਼ਾਰ ਇੱਕੀ 'ਚ railway ਦਾ ਐਗਜ਼ਾਮ ਦਿੱਤਾ, ਜਿੱਥੇ ਉਸਨੇ ਇਹ ਐਗਜ਼ਾਮ ਕਰੈਕ ਵੀ ਕਰ ਲਿਆ ਤੇ ਫਿਰ ਸਾਲ ਦੋ ਹਜ਼ਾਰ ਤੇਈ 'ਚ ਉਹ railway 'ਚ ਟੈਕਨੀਸ਼ੀਅਨ ਬਣ ਗਿਆ ਤੇ ਉਸਨੇ ਸੀਆਰਪੀਐਫ ਦੀ ਨੌਕਰੀ ਛੱਡਤੀ। ਉਸਦੀ ਜੌਬ ਵੀ ਉਸਦੇ ਜ਼ਿਲ੍ਹੇ ਬਿਜਨੌਰ ਦੇ ਵਿੱਚ ਹੀ ਮਿਲ ਗਈ ਤੇ ਫਿਰ ਉਸਨੇ ਸ਼ਿਵਾਨੀ ਨਾਂ ਦੀ ਇੱਕ ਲੜਕੀ ਦੇ ਨਾਲ ਸਤਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਲਵ ਮੈਰਿਜ ਕਰਵਾ ਲਈ। ਫਿਰ ਇੱਕ ਬੇਟਾ ਵੀ ਪੈਦਾ ਹੋਇਆ ਜਿਸ ਦਾ ਨਾਮ ਰੱਖਿਆ ਗਿਆ ਵੇਦਾਂਤ। ਹੁਣ ਤੱਕ ਇਹ ਆਪਦੇ ਪਿੰਡ 'ਚ ਰਹਿ ਰਹੇ ਸੀ, ਪਰ ਬਾਅਦ ਦੇ ਵਿੱਚ ਇਹ ਦੋਨੋਂ ਨਵੀਜਾਬਾਦ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ, ਇੱਥੇ ਇੱਕ ਕਿਰਾਏ ਦਾ ਮਕਾਨ ਲੈ ਕੇ। ਪਰ ਇੱਥੇ ਰਹਿੰਦੇ ਹੋਏ ਜਦੋਂ ਤਾਂ ਸ਼ਿਵਾਨੀ ਘਰ ਦੇ ਵਿੱਚ ਇਕੱਲੀ ਹੁੰਦੀ, ਉਦੋਂ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਇਆ ਕਰਦੀ ਸੀ, ਪਰ ਜਦੋਂ ਦੀਪਕ ਘਰ ਆਉਂਦਾ ਤਾਂ ਉਹ ਮੁਰਝਾ ਜਿਆ ਕਰਦੀ ਸੀ ਤੇ ਇਸੇ ਕਰਕੇ ਦੀਪਕ ਨੂੰ ਸ਼ੱਕ ਹੋਣ ਲੱਗ ਗਿਆ ਕਿ ਸ਼ਿਵਾਨੀ ਦਾ ਕਿਸੇ ਹੋਰ ਨਾਲ ਸੰਬੰਧ ਆ ਤੇ ਮੇਰੇ ਘਰ ਦੇ ਵਿੱਚੋਂ ਜਾਣ ਤੋਂ ਬਾਅਦ ਉਹ ਕਿਸੇ ਹੋਰ ਆਦਮੀ ਨਾਲ ਮਿਲਦੀ ਜੁਲਦੀ ਆ। ਤੇ ਇਸੇ ਵਜ੍ਹਾ ਦੇ ਕਰਕੇ ਦੀਪਕ ਨੇ ਕਈ ਵਾਰ ਸ਼ਿਵਾਨੀ ਨੂੰ ਕੁੱਟਿਆ ਵੀ ਸੀ। ਇਸੇ ਦੌਰਾਨ ਵਾਧੇ ਹੋਏ ਸ਼ੱਕ ਦੇ ਵਿੱਚ ਦੀਪਕ ਦੇ ਦੁਆਰਾ ਸ਼ਿਵਾਨੀ ਨੂੰ ਕਿਹਾ ਜਾਂਦਾ ਕਿ ਚੱਲੋ ਪਿੰਡ ਜਾਣਾ, ਮਾਂ-ਬਾਪ ਵੀ ਫੋਨ ਕਰ ਰਹੇ ਨੇ ਕਿ ਬੇਟੇ ਦਾ ਮੁੰਡਨ ਕਰਵਾਉਣਾ, ਪਰ ਸ਼ਿਵਾਨੀ ਸਾਫ਼-ਸਾਫ਼ ਮਨਾ ਕਰ ਦਿੰਦੀ ਆ ਕਿ ਉਹ ਨਹੀਂ ਜਾਊਗੀ। ਇਸ ਸਮੇਂ ਤੱਕ ਇਹਨਾਂ ਨੂੰ ਇੱਥੇ ਆਏ ਹੋਏ ਸਿਰਫ ਇੱਕ ਮਹੀਨੇ ਤੱਕ ਦਾ ਸਮਾਂ ਹੀ ਗੁਜ਼ਰਿਆ ਸੀ। ਇਸ ਤੋਂ ਬਾਅਦ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਤਰੀਕ ਆਉਂਦੀ ਹੈ ਤੇ ਸ਼ਿਵਾਨੀ ਵੱਲੋਂ ਆਪਦੇ ਪਤੀ ਦੀ ਚਾਹ ਦੇ ਵਿੱਚ ਚਾਰ ਨੀਂਦ ਦੀਆਂ ਗੋਲੀਆਂ ਮਿਲਾ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਉਹ ਬੇਹੋਸ਼ ਹੋ ਜਾਂਦਾ। ਸ਼ਿਵਾਨੀ ਦਾ ਕੁਝ ਸਾਲ ਪਹਿਲਾਂ ਹੀ ਸੱਜਾ ਹੱਥ ਟੁੱਟ ਚੁੱਕਿਆ ਸੀ, ਜਿਸ ਕਰਕੇ ਉਸਦਾ ਖੱਬਾ ਹੱਥ ਹੀ ਐਕਟਿਵ ਸੀ, ਪਰ ਉਸਨੇ ਉਸੇ ਇਕੱਲੇ ਖੱਬੇ ਹੱਥ ਦੇ ਨਾਲ ਆਪਦੇ ਪਤੀ ਦਾ ਗਲਾ ਦਬਾਤਾ ਤੇ ਉਸ ਨੂੰ ਮਾਰਤਾ। ਫਿਰ ਛੇ ਮਹੀਨੇ ਦੇ ਬੇਟੇ ਨੂੰ ਲੈ ਕੇ ਛੱਤ ਦੇ ਉੱਤੇ ਧੁੱਪ ਸੇਕਣ ਦੇ ਲਈ ਚਲੀ ਗਈ ਤੇ ਫਿਰ ਉਸਦੇ ਹਾਰਟ ਅਟੈਕ ਦੀ ਕਹਾਣੀ ਬਣਾਈ ਕਿ ਦੀਪਕ ਨੂੰ ਹਾਰਟ ਅਟੈਕ ਆਇਆ ਤੇ ਇਸ ਤੋਂ ਬਾਅਦ ਉਸ ਨੂੰ ਹਸਪੀਟਲ ਜਾਇਆ ਗਿਆ, ਜਿੱਥੇ ਉਸ ਦੀਆਂ ਸਾਰੀਆਂ ਪਰਤਾਂ ਖੁੱਲ ਗਈਆਂ। ਹੁਣ ਇਸ ਮਾਮਲੇ ਦੇ ਵਿੱਚ ਦੋ ਚੀਜ਼ਾਂ ਕਹੀਆਂ ਜਾ ਰਹੀਆਂ ਨੇ, ਇੱਕ ਤਾਂ ਇਹ ਕਿ ਉਸਨੇ ਪਤੀ ਦੀ ਮੌਤ ਤੋਂ ਬਾਅਦ ਮਿਲਣ ਵਾਲੇ ਫੰਡ ਦੇ ਲਈ ਉਸ ਦੀ ਹੱਤਿਆ ਕੀਤੀ ਆ, ਤਾਂ ਦੂਸਰੇ ਪਾਸੇ ਉਹਦੇ ਨਜਾਇਜ਼ ਸੰਬੰਧ ਕਿਸੇ ਹੋਰ ਆਦਮੀ ਦੇ ਨਾਲ ਹੋਣ ਦੇ ਬਾਰੇ ਵਿੱਚ ਵੀ ਗੱਲ ਕਹੀ ਜਾ ਰਹੀ ਹੈ ਤੇ ਉਹ ਵੀ ਪੁਲਿਸ ਦੇ ਦੁਆਰਾ। ਪਰ ਇਹ ਦੋਨੇ ਚੀਜ਼ਾਂ ਹਾਲੇ ਜਾਂਚ ਦਾ ਵਿਸ਼ਾ ਨੇ, ਅੱਗੇ ਕੀ ਬਣਦਾ ਇਸ ਕੇਸ ਦੇ ਵਿੱਚ ਉਹ ਦੇਖਣਾ ਬਣਦਾ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।